ਅੱਜ ਗਿੱਦੜਬਾਹਾ ਦੁਸਹਿਰਾ ਦੇ ਵਿੱਚ ਅਣਹੋਣੀ ਹੋਣ ਤੋਂ ਰਹੀ ਬਚਤ, ਜਦ ਹਰਵਿੰਦਰ ਸਿੰਘ ਕਾਕਾ ਜੀ ਚਿੱਟੇ ਦੇ ਬਣੇ ਹੋਏ ਰਾਵਣ ਨੂੰ ਅੱਗ ਲਾਉਣ ਪਹੁੰਚੇ ਤਾਂ ਨਾਲ ਦਾ ਮੇਘਨਾਥ ਦਾ ਜਿਹੜਾ ਬੁੱਤ ਹੈ, ਉਹ ਇੱਕੇ ਦਮ ਡਿੱਗ ਪੈਂਦਾ ਹੈ। ਜਦੋਂ ਡਿੱਗਦਾ ਤਾਂ ਹਰਵਿੰਦਰ ਸਿੰਘ ਕਾਕਾ ਜੀ ਜਿਹੜਾ ਉਹਨਾਂ ਦੇ ਨਾਲ ਦੇ ਕਰੀਬੀ ਹੈ ਜਿਹੜੇ, ਉਹਨਾਂ ਨੂੰ ਖਿੱਚ ਕੇ ਇੱਧਰ ਨੂੰ ਲੈ ਆਉਂਦੇ ਨੇ ਤੇ ਵੱਡੀ ਜਿਹੜੀ ਅਣਹੋਣੀ ਹੋਣ ਤੋਂ ਜਿਹੜੀ ਬਚਤ ਰਹੀ ਹੈ। ਇਸ ਤੋਂ ਪਹਿਲਾਂ ਡੀਐਸਪੀ ਅਵਤਾਰ ਸਿੰਘ ਰਾਜਪਾਲ ਜੀ ਵੱਲੋਂ ਜਿਹੜੀ ਚਿੱਟੇ ਦੇ ਰਾਵਣ ਨੂੰ ਅੱਗ ਲਾਈ ਗਈ ਸੀ, ਉਹ ਨਹੀਂ ਲੱਗੀ, ਅਧੂਰਾ ਰਹਿ ਗਿਆ। ਉਸ ਤੋਂ ਬਾਅਦ ਆ ਜਿਹੜਾ ਹਰਵਿੰਦਰ ਸਿੰਘ ਕਾਕਾ ਜੀ ਜਾਂਦੇ ਆ ਤਾਂ ਫਿਰ ਵੀ ਜਿਹੜਾ ਹੈਗਾ ਉੱਪਰੋਂ ਮੇਘਨਾਥ ਦਾ ਬੁੱਤ ਡਿੱਗ ਜਾਂਦਾ ਹੈ। ਇਸ ਤੋਂ ਇਹ ਸਾਬਤ ਹੁੰਦਾ ਕਿ ਚਿੱਟੇ ਦੇ ਰਾਵਣ ਨੂੰ ਖਤਮ ਕਰਨਾ ਮੁਮਕਿਨ ਹੀ ਨਹੀਂ, ਨਾਮੁਮਕਿਨ ਦਿਖਾਈ ਦੇ ਰਿਹਾ। ਜੋ ਤਸਵੀਰਾਂ ਖੁਦ ਬਿਆਨ ਕਰਦੀਆਂ ਨੇ ਕਿ ਚਿੱਟੇ ਦਾ ਰਾਵਣ ਹੈ ਜਿਹੜਾ ਡਿੱਗ ਜ਼ਰੂਰ ਪੈਂਦਾ, ਪਰ ਉਸ ਨੂੰ ਅੱਗ ਨਹੀਂ ਲਾਈ ਜਾ ਸਕੀ।